That's you ਸੰਗੀਤ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਜਿਸ ਵਿੱਚ ਪਹਿਲਾ ਸਤਖਾਰ ਜੋ 108 ਸੰਤ ਕਰਤਾਰ ਲਖਮਨ ਦਾ ਜੀ ਮਹਾਰਾਜਾ ਉਹ ਸਿੱਖਾਂ ਦੇ ਸਾਬਤ ਅਤੇ ਵਕਮਾ ਕਾਲ ਬਹੁਤ ਸਿੱਖੀਆਂ ਅੱਜ ਆਪਕਰ ਉਹਨਾਂ ਨੂੰ ਮਾਨਤਾ ਦਿੱਤਾ ਗਿਆ ਉਹਨਾਂ ਵੱਲੋਂ ਬੱਚਿਆਂ ਨੂੰ ਜੀਵਨ ਦੀ ਕਾਲੀ ਦਿੱਤੀ ਗਈ ਔਰ ਅੱਜ ਇਹਨਾਂ ਬੱਚਿਆਂ ਨੇ ਆਪਣੀ ਇਮਾਨਤ ਸਦਕਾ ਔਰ ਮਹਾਪੁਰਸ਼ਾਂ ਦੇ ਸ਼ੀਵ ਸਦਕਾ ਆਪਣੀ ਇੱਕ ਪਛਾਣ ਬਣਾਈ ਹੈ ਜੋ ਨਾਂ ਇਹਨਾਂ ਦਾ ਦੱਸਦਾ ਹੋਇਆ ਕੋਲ ਸਿਸਟਮ ਉਹ ਮਹਾਪੁਰਸ਼ ਬਹੁਤ ਇਲਾਕੇ ਨੂੰ ਇਲਾਮ ਦਿੱਤਾ ਗਿਆ ਜੋ ਕਿ ਅੱਜ ਪੂਰੇ ਸਮੁੱਚੇ ਸਰਕਾਰ ਦੇ ਵਿੱਚ ਕੌਂਸਲ ਸਿਸਟਰ ਦੇ ਨਾਮ ਦੇ ਨਾਲ ਦੀ ਭੱਟੀਆਂ ਜਾਣੀਆਂ ਜਾਂਦੀਆਂ ਹਨ ਇਹਦਾ ਅੱਜ ਸਮੂਹ ਛੇਰੀਪੁਰ ਦਾ ਸਾਧੂ ਸ਼ਬਦ ਦਾ ਸੈਨੀਟਾਈਜ਼ੇਸ਼ਨ ਪਲੇਸਮੈਂਟ 50 ਦੇ ਨੌਂਦੇ ਦਾ ਮਹਾਪੁਰਸ਼ ਆਪਣੇ ਕਰਤਬਲਾਂ ਦੇ ਨਾਲ ਹੂਲ ਕੱਢਣ ਦੀ ਕੇ ਸਨਮਾਨਤਾ ਰੱਖਦੇ ਨੇ

ਪਰਮਾਤਮਾ ਦੇ ਅਰਦਾਸ ਕਰਦੇ ਹਾਂ ਕਿ ਬੱਚਿਆਂ ਦੇ ਚੁਪੜੀ ਚੁਪੜੀ ਦਾ ਨਿਕਾਰਨ ਇਹਨਾਂ ਬੱਚਿਆਂ ਦੇ ਇਸ ਦਿਲਾ ਸਹਿਮਣੋਂ ਮੂਲ ਬਣਦੇ ਮੂਲ ਬਣਨ ਦਾ ਪਰਮਾਤਮਾ ਕੀਤਾ ਜਾ ਰਿਹਾ ਹੈ। ਔਰ ਹੋਰ ਵੀ ਬੰਦੀ ਲੱਗਦਾ ਪੰਜਾਬ ਦੀ ਪੂਰੀ ਇੱਥੇ ਬੱਚੇ ਜਿਹੜੇ ਆ ਉਹ ਸਿੱਖਿਆ ਕਰ ਰਹੇ ਕਰਦੇ ਨੇ ਕਿਹੜੇ ਬੱਚੇ ਇਹ ਸਿੱਖਿਆ ਲੈ ਕੇ ਬੰਦੀਸ਼ਾ ਦੀ ਧਰਤੀ ਤੇ ਪੜ੍ਹਨ ਵੀ ਆਏ ਨੇ ਔਰ ਜਦੋਂ ਮਹਾਕੋਸ਼ਿਓ ਕਿਰਤਾਂ ਦੇ ਕਿਰਤਾਂ ਦੇ ਗੇਰਸੀ ਤਾਂ ਉਹਨਾਂ ਬੱਚਿਆਂ ਨੇ ਵੱਖ-ਵੱਖ ਪਰਵਾਰਾਂ ਹੈ ਜਿਹੜਾ ਲਈ ਆਪਣਾ ਸ਼ਬਦ ਗਾਇੰਕੀਤਾ ਔਰ ਗੁਰੂ ਘਰ ਦੇ ਸਾਸਾਂ ਦੀ ਜਿਹੜੀ ਵਾਲੀ ਬਰਾਤੇ ਹੁੰਦੀ ਹੈ ਕਿ ਸਾਡੇ ਛੋਟੇ ਬੱਚੇ ਹੈ ਜਿਹੜਾ ਨਾਮ ਆ ਪੱਤਰ ਯੂਪ ਭਲੀ ਕਹਿੰਦੇ ਆ ਤੇ ਉਹਨਾਂ ਭਾਗਵਤ ਡਾਕਟਰ ਜਿਨ੍ਹਾਂ ਮੈਂ ਖਾਤੀ ਪੜਿਆ ਹੁਣੇ ਆ। ਔਰ ਬੜੇ ਸਤਿਕਰਦੇ ਦਾ ਜੁਨੇ ਨਾਲ ਮਨੋਂ ਮੈਂ ਲਿਖਣ ਲਈ ਕਿਹਾ ਔਰ پولیس ਸਿਸਟਰ ਤੁਹਾਨੂੰ ਲਿਖਾਤੀ ਹੈ। ਸੋ ਜਦੋਂ ਇਹਦਾ ਸਚੂਸ਼ਨ ਦੇ ਬੱਚਿਆਂ ਦੇ ਬਹੁਤ ਦੇ ਵਿੱਚੋਂ ਗਵਾਣੇ ਦੇ ਸ਼ਬਦ ਚਾਹੁੰਦੇ ਹਾਂ ਤਾਂ ਇੱਕ ਤਰ੍ਹਾਂ ਲੱਗਦਾ ਹੈ ਕਿ ਇਹਨਾਂ ਬੱਚਿਆਂ ਤੇ ਬੜਾ ਪਰਮਾਤਮਾ ਦੀ ਕਿਰਪਾ ਹੈ। ਕਿ ਜਨੇ ਗੁਰੂ ਘਰ ਦੇ ਨਾਲ ਜੁੜਦੇ ਹਾਂ ਉਹ ਬਖਸ਼ਿਸ਼ ਦੀ ਨਿਰਮਾਣ ਕਰਦੇ ਹਾਂ ਸੁਪਰਮਾਨ ਦਾ ਸਾਰੇ ਮੱਤਿਆਂ ਨੂੰ ਤਰਜੀ ਦੇ ਅੱਖਰਾਂ ਰਾਜ ਕੀ ਜੈ ਜੈ ਗੁਰਦੇਵ ਧਨ ਗੁਰਦੇਵ ਜੈ ਭੀਮ ਜੈ ਭਾਰਤ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੇਵ ਪਿਤਾ ਦੀਰਾ 108 ਸੰਤ ਬਾਬਾ ਮਿੱਡਲਾ ਰਾਮ ਜੀ ਮਹਾਰਾਜ ਦੇ ਤਪੂ ਸਥਾਨ ਉਹਨਾਂ ਜਨਮ ਨਗਰੀ ਪਿੰਡ ਭੁਰਮ ਜਰਾ ਵਿਖੇ ਉਹਨਾਂ ਦਾ 72ਵਾਂ ਸਲਾਨਾ ਵਰਸੀ ਸਮਾਗਮ ਸੰਗਤਾਂ ਵੱਲੋਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ ਜਿਸ ਵਿੱਚ ਸੰਗਤਾਂ ਬਹੁਤ ਦੂਰ ਦਰਾਡੇ ਤੋਂ ਸੰਗਤਾਂ ਮਹਾਪੁਰਸ਼ਾਨ ਨੂੰ ਸ਼ਰਧਾ ਦੇ ਫਲ ਭੇਟ ਕਰਨ ਆਈਆਂ ਸੰਤ ਮਹਾਪੁਰਸ਼ਾਨ ਦਾ ਜੀਵਨ ਇੱਕ ਐਹੋ ਜਿਹਾ ਜੀਵਨ ਸੀ ਜਿਨ੍ਹਾਂ ਨੇ ਪੂਰੀ ਲੋਕਾਈ ਨੂੰ ਵਿਦਿਆ ਦੇ ਨਾਲ ਹਨੇਰੇ ਚੋਂ ਕੱਢ ਕੇ ਚਾਨਣ ਵਿੱਚ ਲਿਆਂਦਾ ਉਹਨਾਂ ਨੇ ਗੁਰੂ ਅਰਜਨ ਸਾਹਿਬ ਜੀ ਦੇ ਕਥਨ ਅਨੁਸਾਰ ਮਾਦੋ ਵਿਦਿਆਹਿਤ ਕੀਨੂ ਇੱਕ ਦੀਪ ਮਲੀਨ ਗੁਰੂ ਸਾਹਿਬ ਜੀ ਕਹਿੰਦਾ ਫਰਮਾਨ ਹੈ ਮਾਦੋ ਵਿਦਿਆਹਿਤ ਕੀਨੂ ਇੱਕ ਦੀਪ ਮਲੀਨ ਜੇ ਵਿਦਿਆ ਤੋਂ ਅਸੀਂ ਦੂਰ ਹੋ ਗਏ ਤਾਂ ਸਾਡਾ ਅੰਦਰ ਜਰਾਕੇ ਦਾ ਜਗੂਆ ਪਾ ਆਪ ਸਾਸੀ ਗਿਆਨ ਬਾਣ ਨਾ ਬਣੇ ਤਾਂ ਅਸੀਂ ਦੂਸਰੇ ਨੂੰ ਗਿਆਨ ਕਿੱਦਾਂ ਵੰਡਾਂਗੇ ਉਹ ਸੋਚਦੇ ਮਾਲਕ ਬਾਬਾ ਮਿੱਲਾ RAM ਜੀ ਮਹਾਰਾਜ ਉਸ ਸਮੇਂ ਦੇ ਵਿੱਚ 1954 ਦੇ ਵਿੱਚ ਉਹਨਾਂ ਨੇ ਸ੍ਰੀ ਛੱਡਿਆ ਉਸ ਤੋਂ ਪਹਿਲਾਂ ਵੀ ਉਹਨਾਂ ਨੇ ਧੋਨੇ ਦੀ ਰਾਖ ਥੱਲੇ ਪਿਛਾ ਕੇ ਉੱਪਰ ਲਿਖ ਕੇ ਬੱਚਿਆਂ ਨੂੰ ਪੜ੍ਹਾਉਂਦੇ ਹੁੰਦੇਗੇ ਔਰ ਗਰਵਾਣੀ ਦੀ ਸੰਸਥਾ ਦਿੰਦੇ ਹੁੰਦੇ ਸੀ। ਔਰ ਇਹੋ ਜਿਹੇ ਮਹਾਪੁਰਸ਼ਾਂ ਦਾ ਦੁਨੀਆ ਦੇ ਉੱਤੇ ਆਉਣਾ ਹੀ ਧੰਤਾ ਦੇ ਯੋਗ ਹੁੰਦਾ ਹੈ। ਜਿਹੜੇ ਕਿ ਸੰਗਤ ਨੂੰ ਆਪਣੇ ਸੇਵਕਾਂ ਨੂੰ ਇਹ ਕਹਿੰਦੇ ਹੁੰਦੇਗੇ ਜੇ ਤੁਸੀਂ ਮੇਰੇ ਸੇਵਕ ਆ ਤਾਂ ਬੱਚਿਆਂ ਨੂੰ ਪੜ੍ਹਾਓ, ਨਸ਼ਾ ਤੋਂ ਮੁਕਤ ਹੋ ਗੋ ਔਰ ਨਸ਼ਾ ਤੋਂ ਦੂਰ ਕਰਦੇ ਸੀਗੇ ਔਰ ਬੱਚਿਆਂ ਨੂੰ ਵਿੱਦਿਆ ਦੇ ਨਾਲ ਜੋੜਦੇ ਸੀਗੇ ਅੱਜ ਉਹਨਾਂ ਦੇ ਪਾਏ ਹੋਏ ਪੂਰਨਿਆ ਦੇ ਤੇ ਡੇਰਾ 108 ਸੰਤ ਬਾਬਾ ਮਿੱਲਾ ਭਰੋ ਮਯਾਰਾ ਵਿਖੇ ਸਤਗੁਰੂ ਅਰਜਨ ਪਬਲਿਕ ਸਕੂਲ ਚਲਾਇਆ ਜਾ ਰਿਹਾ ਹੈ ਜੋ ਮਹਾਪੁਰਸ਼ਾਂ ਦੀ ਉਹ ਸੋਚ ਸੀ ਜੋ ਡਾਕਟਰ ਬਵਾ ਸਾਹਬ ਦਾ ਸੋਚਿਆ ਪੜੋ ਜੁੜੋ ਸੰਘਰਸ਼ ਕਰੋ ਉਹੀ ਸੋਚ ਲੈ ਕੇ ਇਹ ਡੇਰਾ ਸੱਜ ਰਿਹਾ ਹੈ ਅੱਜ ਮਹਾਪੁਰਸ਼ਾਂ ਨੂੰ ਦੂਰ ਦਰਾਡੇ ਤੋਂ ਸ਼੍ਰੀ ਗੁਰੂ ਅਰਜਨ ਸਾਹਿਬ ਦਾ ਸੰਪਰਦਾਇ ਸੈਟੀਵਲ ਦੇ ਮਹਾਪੁਰਜ ਅਤੇ ਵੱਖ-ਵੱਖ ਜਥੇਬੰਦੀਆਂ ਨਾਨਕ ਸਿੰਘ ਜਥੇਬੰਦੀਆਂ ਹੋਰ ਵੀ ਰਾਜਨੀਤਿਕ ਲੋਕ ਧਾਰਮਿਕ ਆਗੂ ਸਾਰੇ ਮਹਾਪੁਰਸ਼ਾਂ ਨੂੰ ਇਹ ਸ਼ਰਧਾ ਦੇ ਫੁੱਲ ਭੇਟ ਕਰਨ ਪਹੁੰਚੇ ਔਰ ਸਮੂਹ ਸੰਗਤਾਂ ਦਾ ਮੈਂ ਮੈਂ ਚੈਨਲ ਆਹੀਂ ਇਲੈਕਟ੍ਰੋਨਿਕ ਮੀਡੀਆ ਆਹੀਂ ਮੈਂ ਸਾਰੀਆਂ ਸੰਗਤਾਂ ਦਾ ਸੰਤਾਂ ਮਹਾਪੁਰਸ਼ਾਂ ਦਾ ਕੋਟਨ ਕੋ ਧੰਨਵਾਦ ਕਰਦਾ ਜਿਨ੍ਹਾਂ ਨੇ ਡੇਰਾ ਸਾਹਿਬ ਵਿਖੇ ਪਹੁੰਚ ਕੇ ਮਹਾਪੁਰਸ਼ਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਔਰ ਆਪਣਾ ਸੰਗਤ ਆਪਣਾ ਜੀਵਨ ਸਫਲ ਕੀਤਾ ਜੈ ਗੁਰਦੇਵ ਜੀ ਤਾਜ਼ਾਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ ਜਨ ਪੰਜਾਬੀ ਨਿਊਜ਼ ਦੇ ਨਾਲ ਪਲੀਜ਼ ਲਾਈਕ ਸਬਸਕ੍ਰਾਈਬ ਐਂਡ ਸ਼ੇਅਰ ਆਵਾਜ਼ ਤੁਹਾਡੀ ਪਹੁੰਚ ਸਾਡੀ ਜਨ ਪੰਜਾਬੀ ਨਿਊਜ਼